ਹੈਗਾ ਜੀ ਸਾਡਾ ਰੈਫਲੀ, ਸਹਿਜ ਹੈਗਾ ਰੈਫਲੀ। ਇਹ ਅੱਜ ਰੇਸ ਕਰਾਉਣ ਲੱਗੀ ਕੁੜੀਆਂ ਦੀ। ਤੂੰ ਵੀ ਪੁੱਤ ਰੈਡੀ ਕਰ ਕੰਮ, ਗੱਡੀ ਘੁਮਾ ਕੇ ਲਾ। ਕੁੜੀਆਂ ਦੀ ਹੋਣ ਲੱਗੀ, ਬਰਾਬਰ ਤੇ ਗੱਡੀਆਂ ਕਰੋ ਪਹਿਲਾਂ ਬਰਾਬਰ ਤੇ। ਕੋਈ ਨਹੀਂ, ਫੇਰ ਵਿੱਚ ਮੁੰਡਾ ਵੀ ਇੱਕ ਅੱਧਾ ਚੱਲ ਜਾਂਦਾ ਹੁੰਦਾ, ਕੋਈ ਨਹੀਂ। ਸਹਿਜ, ਚੱਲ। ਸਹਿਜ, ਮਾਰ ਸੀਟੀ ਜ਼ੋਰ ਨਾਲ। ਚਲੋ ਸਟਾਰਟ, ਚਲੋ ਚਲੋ। ਦੇਖਦੇ ਆ ਹੁਣ ਕੌਣ ਨਿਕਲਦਾ ਮੂਹਰੇ। ਗੱਲ ਸੁਣ ਮੇਰੀ, ਤੂੰ ਸਾਈਕਲ ਹੀ ਪੁੱਠੀ ਕਾਹਤੋਂ ਕੀਤੀ ਸੀ, ਪਹਿਲਾਂ ਮੈਨੂੰ ਦੱਸ।
ਭਾਜੀ, ਚੈਨ ਉਤਰ ਗਈ ਸੀ, ਫੇਰ ਕੁੱਟ ਕੇ ਸਹੀ।
ਤੇਰੀ ਸਾਈਕਲ ਹੀ ਹੁਣ ਪੁਰਾਣਾ ਮਾਡਲ ਹੋ ਗਿਆ, ਕੋਈ ਨਵਾਂ ਮਾਡਲ ਲੈ ਲਾ ਕੋਈ।
ਭਾਜੀ, ਪਾਪਾ ਕਹਿੰਦਾ ਵੀ।
ਇਹ 18 ਮਾਡਲ ਲੱਗਦਾ ਹੈ ਨਾ, ਹੁਣ 25 26 ਲੈ, ਹੁਣ ਅਗਾਂਹ 26 ਆਉਣ ਵਾਲਾ। ਠੀਕ ਆ?
ਹਾਂਜੀ।
ਸਹਿਜ, ਮਾਰੀਂ ਸੀਟੀ ਇੱਕ ਵਾਰੀ ਫੇਰ।
ਕੰਨ ਪਾੜ ਦਿੰਦੀ ਆ।
ਹਾਂ, ਸ਼ਾਬਾਸ਼, ਜ਼ੋਰ ਨਾਲ ਮਾਰ। ਬਸ ਬਸ। ਲੈ ਵੀ ਸੁਮਿਤ ਮੂਹਰੇ ਆ ਗਿਆ। ਸੁਮਿਤ ਆ ਗਿਆ, ਭਾਜੀ ਜੇ ਨਾ ਠੋਕ ਦਿਓ ਹੁਣ ਤੁਸੀਂ। ਵੰਸ਼ਿਕਾ ਦੂਜੇ ਤੇ, ਜੋਤ ਡਿੱਗ ਪਈ। ਜੋਤ ਢੇਰੀ ਹੋ ਗਈ। ਬਾਕੀ ਕਿ ਵਰੁਣ ਕਿੱਦਾਂ ਫੇਰ? ਤੂੰ ਮੈਨੂੰ ਦੱਸ, ਜਦੋਂ ਦਾ ਤੂੰ ਟੂਰਨਾਮੈਂਟ ਜਿੱਤ ਕੇ ਗਿਆ, ਤੂੰ ਆਇਆ ਕਦੋਂ ਨਹੀਂ?
ਭਾਜੀ।
ਪਹਿਲਾਂ ਕਿ ਲੈ ਲਓ ਪੁੱਤ, ਉੱਧਰ ਪਿਆ ਵਾਲੀਬਾਲ। ਤੂੰ ਪਹਿਲਾਂ ਮੈਨੂੰ ਦੱਸ, ਤੂੰ ਜਦੋਂ ਦਾ ਜਿੱਤ ਕੇ ਗਿਆ, ਤੂੰ ਆਉਂਦਾ ਕਦੋਂ ਨਹੀਂ? ਕੀ ਹੋਇਆ ਤੈਨੂੰ? ਬਿਮਾਰ ਸੀ? ਅੱਛਾ, ਕੀ ਹੋਇਆ ਸੀ ਤੈਨੂੰ? ਕੀ ਹੋਇਆ ਤੈਨੂੰ ਓਏ? ਨਜ਼ਲਾ ਹੋ ਗਿਆ ਸੀ ਵਰੁਣ ਨੂੰ, ਹਨਾ? ਆਪਣੇ ਚਾਚੇ ਦੀ ਗੋਦੀ 'ਚ ਬੈਠਾ, ਦੇਖ ਲਾ। ਹਨਾ ਵਰੁਣ ਓਏ? ਲਵਾਉਣ ਲੱਗੇ ਆ ਜੀ ਨਿਆਣਿਆਂ ਦੀ ਨਾ ਸਾਈਕਲਾਂ ਤੇ ਰੇਸ ਲਵਾਉਣ ਲੱਗੇ ਆ ਅੱਜ। ਆ ਰੈਡੀ ਆ ਸਾਰੇ। ਚਲੋ ਸਟਾਰਟ, ਚਲੋ। ਰੁਕ ਜਾਓ, ਰੁਕ ਜਾਓ, ਬੈਕ ਚਲੋ, ਬੈਕ ਚਲੋ, ਬੈਕ ਚਲੋ, ਬੈਕ ਚਲੋ, ਰੁਕ ਜਾਓ। ਅੱਜ ਨਾ ਲੱਗਣ ਲੱਗੀ ਨਿਆਣਿਆਂ ਦੀ ਸਾਈਕਲਾਂ ਦੀ ਰੇਸ। ਪੰਜ ਛੇ ਗੱਡੀਆਂ ਖੜ ਗਈਆਂ ਸਾਡੇ ਕੋਲ ਆ ਕੇ। ਠੀਕ ਹੈ, ਜਦੋਂ ਮੈਂ ਕਿਹਾ ਉਦੋਂ ਭੱਜਣਾ, ਪਹਿਲਾਂ ਨਹੀਂ, ਬਾਹਰ ਕੱਢ ਦੇਣਾ ਤੇ ਬੈਕ ਚੱਲ, ਬੈਕ ਚੱਲ, ਬੈਕ। ਹਾਂ, ਤੇਜ਼ ਬਹੁਤ ਬਣਦੀ ਇਹ। ਮੈਂ ਤਿੰਨ ਗਿਣਨੇ, ਠੀਕ ਆ? ਇੱਕ, ਦੋ, ਤਿੰਨ, ਚਲੋ, ਦੇਖਦੇ ਕੌਣ ਆਉਂਦਾ ਵਾਪਸ। ਸ਼ਾਬਾਸ਼, ਚਲੋ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਲੈ ਵੀ ਮੁੰਡਾ ਅੱਗੇ ਨਿਕਲ ਗਿਆ ਅੰਸ਼। ਦੂਜੇ ਨੰਬਰ ਤੇ ਸੁਮੀਤ। ਲਓ ਵੀ ਆਹ ਮੁੰਡਾ ਜਿੱਤ ਗਿਆ ਵੀ। ਦੂਜੇ ਨੰਬਰ ਤੇ ਇਹਦੇ ਕੌਣ ਆਉਂਦਾ? ਦੂਜੇ ਨੰਬਰ ਤੇ ਸੁਮੀਤ। ਤੀਜੇ ਨੰਬਰ ਤੇ ਦੇਖਦੇ ਕੌਣ ਆਉਂਦਾ। ਤੀਜੇ ਨੰਬਰ ਤੇ ਵੰਸ਼ਿਕਾ। ਜੋਤ ਤਾਂ ਗਵਾਚੀ ਫਿਰਦੀ ਪਤਾ ਨਹੀਂ ਕਿੱਧਰ। ਚੌਥੇ ਤੇ ਜੋਤ ਪੰਜਵੇਂ ਤੇ ਆਈ ਆ। ਹਾਂ। ਆ ਸਹਿਜ ਕਿੱਦਾਂ ਫੇਰ? ਇੱਧਰ ਦੇਖ ਸਹਿਜ, ਬਾਏ ਬਾਏ ਕਰ ਦੇ। ਸਹਿਜ, ਬਾਏ ਬਾਏ ਇੱਦਾਂ ਕਰ ਦੇ। ਤੂੰ ਪਹਿਲਾਂ ਦੱਸ ਮੈਨੂੰ, ਛੁੱਟੀਆਂ ਬਹੁਤ ਮਾਰਦਾ। ਛੁੱਟੀ ਕਦੋਂ ਮਾਰਦਾ?